ਇਹ ਖਬਰ ਆਪਣੇ ਆਪ ਦੇ ਵਿੱਚ ਹੈਰਾਨੀਜਨਕ ਹੈ। ਆਮ ਤੌਰ ਤੇ ਸਰਕਾਰ ਜਾਂ ਵਿਰੋਧੀ ਜਾਂ ਆਮ ਲੋਕ ਤੇ ਪ੍ਰਸ਼ਾਸਨ ਆਹਮੋ ਸਾਹਮਣੇ ਹੁੰਦੇ ਨੇ, ਪਰ ਹੋ ਰਹੀ ਰੇਤ ਦੀ ਮਾਈਨਿੰਗ ਨੂੰ ਲੈ ਕੇ ਦੋ ਕਿਸਾਨ ਜਥੇਬੰਦੀਆਂ ਹੀ ਆਹਮੋ ਸਾਹਮਣੇ ਨਜ਼ਰ ਆ ਰਹੀਆਂ ਨੇ। ਮਿਲੀ ਜਾਣਕਾਰੀ ਅਨੁਸਾਰ ਡੇਰਾ ਬਾਬਾ ਨਾਨਕ ਹਲਕੇ ਵਿੱਚ ਪੈਂਦੀ ਕਸੋਵਾਲ ਪੋਸਟ ਦੇ ਨੇੜੇ ਰਾਵੀ ਦਰਿਆ ਤੇ ਬਣੇ ਪੁਲ ਦੇ ਬਿਲਕੁਲ ਨੇੜੇ ਇਹ ਰੇਤ ਦੀ ਮਾਈਨਿੰਗ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਦੋ ਕਿਸਾਨ ਜਥੇਬੰਦੀਆਂ ਇੱਕ ਦੂਸਰੇ ਦੇ ਖਿਲਾਫ ਖੜੀਆਂ ਨਜ਼ਰ ਆ ਰਹੀਆਂ ਨੇ। ਜਿੱਥੇ ਜਵਾਨ ਤੇ ਕਿਸਾਨ ਭਲਾਈ ਯੂਨੀਅਨ ਦੇ ਆਗੂ ਇਸ ਮਾਈਨਿੰਗ ਨੂੰ ਨਜਾਇਜ਼ ਕਰਾਰ ਦੇ ਰਹੇ ਨੇ ਅਤੇ ਮਾਈਨਿੰਗ ਕਾਰਨ ਇਸ ਪੁਲ ਨੂੰ ਵੀ ਖਤਰਾ ਦੱਸ ਰਹੇ ਨੇ, ਨਾਲ ਇਹ ਵੀ ਤਰਕ ਦੇ ਰਹੇ ਨੇ ਕਿ ਡਿਫੈਂਸ ਮਿਨਿਸਟਰੀ ਦੇ ਵੱਲੋਂ ਸਰਹੱਦੀ ਇਲਾਕੇ ਵਿੱਚ ਮਾਈਨਿੰਗ ਤੇ ਰੋਕ ਲਗਾਈ ਹੋਈ ਹੈ, ਜਦ ਕਿ ਇਸ ਇਲਾਕੇ ਵਿੱਚ ਮਾਈਨਿੰਗ ਹੋ ਰਹੀ ਹੈ। ਉੱਥੇ ਹੀ ਪਾਕਿਸਤਾਨ ਦੀ ਸਰਹੱਦ ਤੋਂ ਦੱਸਣਾ ਬਣਦਾ ਕਿ ਲਗਭਗ ਇਹ 2 ਕਿਲੋਮੀਟਰ ਦੀ ਵਿੱਥ ਤੇ ਹੈ। ਉੱਥੇ ਹੀ ਭਾਰਤੀ ਕਿਸਾਨ ਯੂਨੀਅਨ ਦੇ ਆਗੂਆਂ ਦਾ ਕਹਿਣਾ ਹੈ ਕਿ ਇਹ ਮਾਈਨਿੰਗ ਨਜਾਇਜ਼ ਨਹੀਂ, ਸਗੋਂ ਬਿਲਕੁਲ ਜਾਇਜ਼ ਤਰੀਕੇ ਨਾਲ ਕੀਤੀ ਜਾ ਰਹੀ ਹੈ। ਇਹਦੇ ਨਾਲ ਪੁਲ ਨੂੰ ਵੀ ਕੋਈ ਖਤਰਾ ਨਹੀਂ। ਦੂਜੇ ਪਾਸੇ ਮੌਕੇ ਤੇ ਪਹੁੰਚੇ ਮਾਈਨਿੰਗ ਵਿਭਾਗ ਦੇ ਐਸਡੀਓ ਅਭਿਸ਼ੇਕ ਨੇ ਵੀ ਰਾਵੀ ਦਰਿਆ ਦੇ ਵਿੱਚੋਂ ਵੱਡੇ ਪੱਧਰ ਤੇ ਹੋ ਰਹੀ ਇਸ ਮਾਈਨਿੰਗ ਨੂੰ ਨਜਾਇਜ਼ ਨਹੀਂ, ਸਗੋਂ ਜਾਇਜ਼ ਕਰਾਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਦਰਿਆ ਦੇ ਵਿੱਚੋਂ ਰੇਤ ਕੱਢ ਕੇ ਲੈ ਕੇ ਜਾ ਰਹੀ ਹਰ ਗੱਡੀ ਦੀ ਬਕਾਇਦਾ ਪਰਚੀ ਵੀ ਕੱਟੀ ਜਾ ਰਹੀ ਹੈ ਅਤੇ ਉੱਥੇ ਬਕਾਇਦਗੀ ਦੇ ਨਾਲ ਕੈਮਰੇ ਵੀ ਲਾਏ ਹੋਏ ਨੇ।
ਮਸਲਾ ਜੀ, ਜਦੋਂ ਦਾ ਦਰਿਆ ਇਹ ਦੇਸ਼ ਆਜ਼ਾਦ ਹੋਇਆ ਨਾ, ਅਸੀਂ ਪਹਿਲੀ ਵਾਰੀ ਸੁੱਕੇ ਪੈਰ ਲੱਗਿਆ ਲੰਘਣ।
ਜੀ ਜੀ
ਸਾਡੇ ਪੁਲ ਨੂੰ ਹੁਣ ਇਹ ਲਾਗੇ ਆਣ ਕੇ ਤੇ ਟਿੱਪਰਾਂ ਵਾਲੇ ਰੇਤ ਡਾਬੇ ਆ ਕੱਢਣ, ਸਾਡੇ ਪੁਲ ਨੂੰ ਬਹੁਤ ਖਤਰਾ ਵਾ। ਅਸੀਂ ਆਖਦੇ ਹਾਂ ਵੀ ਇਸ ਤਰ੍ਹਾਂ ਇਹਦੇ ਹੋਰ ਵੀ 8-10 ਪਿੰਡ ਨੇ, ਉਹਨਾਂ ਦੀ ਆਵਾਜਾਈ ਬੰਦ ਹੋਣ ਦਾ ਸਾਨੂੰ ਡਰ ਆ। ਉਹ ਨਾਂ ਲੈ ਰਿਹਾ ਵੀ ਇਹ ਖਲਾਈ ਹੋ ਰਹੀ ਹੈ। ਖਲਾਈ ਖਲੂਈ ਕੋਈ ਨਹੀਂ ਹੋ ਰਹੀ, ਇਹ ਰੇਤ ਦੀਆਂ ਭਰ ਭਰ ਕੇ ਟਰਾਲੇ ਪਿਛਾਂਹ ਨੂੰ ਲਈ ਜਾ ਰਹੇ ਆ, ਖਲਾਈ ਕੋਈ ਨਹੀਂ ਹੋ ਰਹੀ। ਅਸੀਂ ਆਖਦੇ ਹਾਂ ਵੀ ਇਹਨੂੰ ਜੇ ਵੀ ਚਲਾਉਣਾ ਵੀ ਤੇ 1 ਕਿਲੋਮੀਟਰ 2 ਕਿਲੋਮੀਟਰ ਪਿੱਛੇ ਲੈ ਜਾਓ, ਗਲਤ ਹੋ ਰਹੀ ਹੈ। ਅਸੀਂ ਉੱਚ ਅਧਿਕਾਰੀਆਂ ਦੇ ਉਹਨਾਂ ਦੇ ਵੀ ਧਿਆਨ ਚ ਲਿਆਉਣਾ ਚਾਹੁੰਦੇ ਆ ਵੀ ਇਹ ਜਿਹੜੀ ਇੱਕ ਵਾਰ ਆ ਕੇ ਵੇਖੋ ਤਾਂ ਸਹੀ, ਇਹ ਬਣ ਕੀ ਡਿਆ ਇੱਥੇ।
11-12 ਪਿੰਡ ਅੱਗੇ ਨੇ ਰਾਵੀ ਤੋਂ।
ਜੀ ਜੀ
ਇਹ ਮਸਾਂ ਬ੍ਰਿਜ ਜਿਹੜਾ ਸਾਡਾ ਪੁਲ ਬਣਿਆ।
ਜੀ।
ਸਾਨੂੰ ਜ਼ਿਆਦਾ ਜਾਣਕਾਰੀ ਇਹ ਵੀ ਪਠਾਨਕੋਟ ਵੀ ਮਾਈਨਿੰਗ ਬਹੁਤ ਵੱਡੇ ਪੱਧਰ ਤੇ ਹੋਈ ਸੀ ਤੇ ਉੱਥੇ ਵੀ ਪੁਲ ਜਿਹੜਾ ਡਿੱਗਾ ਸੀ, ਤੇ ਉਦੋਂ ਸਰਕਾਰ ਦੇ ਪ੍ਰਸ਼ਾਸਨ ਨੇ ਵੀ ਰੌਲਾ ਇਹੋ ਹੀ ਪਾਇਆ ਸੀ ਵੀ ਇਹ ਪੁਲ ਜਿਹੜਾ ਆ ਮਾਈਨਿੰਗ ਦੀ ਵਜ੍ਹਾ ਨਾਲ ਡਿੱਗਾ। ਸਾਨੂੰ ਖਤਰਾ ਇਹ ਸਤਾਉਣ ਡਿਆ ਵੀ ਜਿਹੜੇ ਹਿਸਾਬ ਨਾਲ ਟਿੱਪਰਾਂ ਲੱਗੀਆਂ ਨੇ ਇੱਧਰ, 8-10 ਪੋਕਲੈਨਾਂ ਲੱਗੀਆਂ ਨੇ, ਰੋਜ਼ ਦੇ 100-100 200-200 ਟਰੱਕ ਜਾ ਰਿਹਾ। ਇਹ ਜਿਹੜੇ ਤਰੀਕੇ ਨਾਲ ਮਾਈਨਿੰਗ ਹੋਣ ਡਈ ਹੈ, ਇਹ ਲੀਗਲ ਨਹੀਂ ਹੈ, ਬਿਲਕੁਲ ਨਜਾਇਜ਼ ਮਾਈਨਿੰਗ ਹੋਣ ਡਈ ਹੈ।
ਜੀ ਜੀ
ਤੇ ਕਾਨੂੰਨ ਵੀ ਇਹ ਗੱਲ ਕਹਿੰਦਾ ਹੈ ਵੀ 1 ਕਿਲੋਮੀਟਰ ਤੇ ਮਾਈਨਿੰਗ ਹੋ ਹੀ ਨਹੀਂ ਸਕਦੀ ਬ੍ਰਿਜ ਤੋਂ, ਨਾ ਚੜ੍ਹਦੇ ਨਾ ਲਹਿੰਦੇ।
ਜੀ ਜੀ ਜੀ
ਤੇ ਇਹ ਕਿਲੋਮੀਟਰ ਛੱਡ ਕੇ ਤੇ 500 ਮੀਟਰ ਦੇ ਵਿੱਚ ਵੀ ਨਹੀਂ ਅੰਦਰ ਆ।
ਜੀ ਜੀ
ਤੇ ਇਹ ਕਰਕੇ ਅਸੀਂ ਪ੍ਰਸ਼ਾਸਨ ਅਗਾੜੀ ਇਹੋ ਹੀ ਮੰਗ ਕਰਦੇ ਆ ਵੀ ਇਹ ਨੂੰ ਮਾਈਨਿੰਗ ਨੂੰ ਬੰਦ ਕੀਤਾ ਜਾਵੇ ਤੇ ਪੁਲ ਜਿਹੜਾ ਬਚਿਆ ਰਵੇ ਤੇ ਲੋਕਾਂ ਦੀ, ਪਾਰਲੇ ਲੋਕਾਂ ਦੀ ਆਵਾਜਾਈ ਚੱਲਦੀ ਰਵੇ।
ਮੈਂ ਚਰਨਜੀਤ ਸਿੰਘ ਗਾਲਬ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ, ਸੂਬਾ ਜਨਰਲ ਸਕੱਤਰ ਪੰਜਾਬ। ਅਸੀਂ ਵੀ ਇਹਨਾਂ ਕਿਸਾਨਾਂ ਨੇ ਸਾਨੂੰ ਬੁਲਾਇਆ, ਕਿਸਾਨਾਂ ਦੇ ਕਰਕੇ ਆਏ ਆ। ਜਿਹੜੇ ਉਹ ਕਿਸਾਨ, ਗਰੀਬ ਕਿਸਾਨ, ਜਿਨ੍ਹਾਂ ਦੀ ਸਾਰੀ 50-50 ਸਾਲ ਤੋਂ ਇਹ ਰਾਵੀ ਦਰਿਆ ਦੇ ਵਿੱਚ ਜ਼ਮੀਨਾਂ, ਅੱਜ ਉਹਨਾਂ ਨੇ ਸਰਕਾਰ ਨੂੰ ਗੁਹਾਰ ਲਵਾਈ। ਸਰਕਾਰ ਨੇ ਇੱਕ ਟੈਂਡਰ ਕਰਕੇ ਅੱਜ ਉਹਨਾਂ ਕਿਸਾਨਾਂ ਦੇ ਬਾਰੇ ਸੋਚਿਆ ਕੁਝ ਵੀ ਇੱਕ ਤਾਂ ਦਰਿਆ ਦੀ ਖਲਾਈ ਲੱਗੇ ਕਰਨ, ਦੂਜੀ ਇਹਨਾਂ ਕਿਸਾਨਾਂ ਦੇ ਆ 12 ਕਿੱਲੇ ਦਾ ਮਾਲਕ ਜੇ, ਇਹ ਵਿਚਾਰਾ 400 ਰੁਪਏ ਦਿਹਾੜੀ ਨੂੰ ਦਿਹਾੜੀ ਕਰਕੇ ਆਪਣਾ ਪਰਿਵਾਰ ਪਾਲਦਾ। ਤੇ ਤੁਸੀਂ ਵੇਖੋ ਵੀ ਇਹਨਾਂ ਬੰਦਿਆਂ ਦਾ ਅੱਜ ਜੇ ਇਹਨਾਂ ਨੂੰ ਕੋਈ ਇਹਨਾਂ ਦੀ ਪੈਲੀ ਦੇ ਵਿੱਚੋਂ ਇਹਨਾਂ ਨੂੰ ਕੁਝ ਮਿਲ ਰਿਹਾ, ਤੇ ਅਸੀਂ ਇਹਨਾਂ ਗਰੀਬ ਕਿਸਾਨਾਂ ਦੀ ਮਦਦ ਵਾਸਤੇ ਆਏ ਆ। ਤੇ ਇਹ ਬਿਲਕੁਲ ਕਾਰੋਬਾਰ ਨਹੀਂ ਬੰਦ ਹੋਣਾ ਚਾਹੀਦਾ, ਇਹ ਚੱਲਣਾ ਚਾਹੀਦਾ, ਕਿਉਂਕਿ ਇੱਕ ਸਾਲ ਤੋਂ ਇਹ ਕਾਰੋਬਾਰ ਬੰਦ ਹੋਣ ਕਾਰਨ ਸਾਰਾ ਜਿਹੜਾ ਸਰਕਲ ਤੇ ਇਹ 50-50 ਸਾਲਾਂ ਤੋਂ ਜਿਨ੍ਹਾਂ ਦੀ ਜ਼ਮੀਨ ਡੁੱਬੀ ਆ, ਉਹ ਵਿਚਾਰੇ ਆਪਣੇ ਡੰਗ ਗੁਜ਼ਾਰਾ ਬੱਚਿਆਂ ਦੇ। ਅੱਜ ਮੈਂ ਇਹਨਾਂ ਦੇ ਪਰਿਵਾਰ ਦੇ, ਇਹਨਾਂ ਦੇ ਚਿਹਰਿਆਂ ਤੇ ਖੁਸ਼ੀ ਵੇਖੀ ਬੱਚਿਆਂ ਦੇ। ਅੱਜ ਫਿਰ ਮੁਰਝਾਉਣ ਵਾਸਤੇ ਕੁਝ ਸ਼ਰਾਰਤੀ ਅਨਸਰ ਜੇ ਗਲਤ ਕੰਮ ਕਰਦੇ ਤਾਂ ਬਿਲਕੁਲ ਨਹੀਂ ਉਹਨਾਂ ਨੂੰ ਕਰਨਾ ਚਾਹੀਦਾ। ਇਹ ਸਾਰੇ ਗਰੀਬ ਕਿਸਾਨ, ਗੱਡੀਆਂ ਵਾਲੇ ਵੀ ਆ, ਸਾਡੇ ਭਰਾ ਵਾ, ਉਹਨਾਂ ਦੀਆਂ ਕਿਸ਼ਤਾਂ ਟੁੱਟੀਆਂ, ਕਾਰੋਬਾਰ ਸਾਰੇ ਬੰਦ ਆ। ਜੇ ਅੱਜ ਉਹ ਰੁਜ਼ਗਾਰ ਤੇ ਲੱਗੇ ਆ, ਸਾਰਿਆਂ ਦੇ ਰੁਜ਼ਗਾਰ ਵਾਸਤੇ ਇਹ ਠੋਕ ਕੇ ਖੜਾਂਗੇ ਜਿੱਥੋਂ ਤੱਕ ਵੀ ਖੜਨਾ ਪਿਆ। ਜੇ ਪ੍ਰਸ਼ਾਸਨ ਵੀ ਘੇਰਨਾ ਪਿਆ, ਕੋਈ ਖਰਾਬ ਕਰੂਗਾ ਇਹ ਕੰਮ ਦੇ ਵਿੱਚ, ਮਾਈਨਿੰਗ ਜਾਂ ਇਹ ਜਿਹੜਾ ਕੰਮ ਹੋ ਰਿਹਾ ਰੁਕਾਵਟ ਪਾਉਂਦਾ, ਤਾਂ ਅਸੀਂ ਬਿਲਕੁਲ ਪ੍ਰਸ਼ਾਸਨ ਦਾ ਵਿਰੋਧ ਕਰਾਂਗੇ ਡਟ ਕੇ, ਹਰ ਇੱਕ ਅਫਸਰ ਨੂੰ ਜਿਹੜਾ ਖਰਾਬ ਕਰੂਗਾ ਘੇਰਾਂਗੇ। ਇਹ ਟੈਂਡਰ ਹੁੰਦੇ ਜੀ ਬਿਲਕੁਲ। ਪਿੱਛੇ ਗੁਰਚੱਕ ਦਾ ਟੈਂਡਰ ਸੀਗਾ, ਉਦੋਂ ਇਹਨਾਂ ਦੇ ਏਰੀਏ ਦਾ ਟੈਂਡਰ ਸੀ, ਇਹਨਾਂ ਦੀਆਂ ਜ਼ਮੀਨਾਂ 'ਚ ਸੀਗੀ। ਇਹ ਦਰਿਆ ਤੋਂ 2 ਕਿੱਲੇ ਹਟਵੀਂ ਰੇਤ ਪੁੱਟ ਕੇ ਗਏ, ਉਦੋਂ ਤਾਂ ਕੋਈ ਇਹ ਧਿਰ ਬੋਲੀ ਨਹੀਂ। ਮੈਂ ਤਾਂ ਉਦੋਂ ਵੀ ਇੱਥੇ ਆਉਂਦੇ ਸੀ, ਗੇੜੇ ਲਾਉਂਦੇ ਸੀਗੇ।
ਨਜਾਇਜ਼ ਮਾਈਨਿੰਗ?
ਨਜਾਇਜ਼ ਮਾਈਨਿੰਗ ਨਹੀਂ ਜੀ, ਕੋਈ ਵੀ ਨਜਾਇਜ਼ ਮਾਈਨਿੰਗ ਹੋ ਗਈ ਬਿਲਕੁਲ। ਇਹਦਾ ਟੈਂਡਰ ਹੋਏ, ਬਕਾਇਦਾ ਟੈਂਡਰ ਹੁੰਦੇ ਆ। ਜੇ ਪੁਲ ਦੀ ਗੱਲ ਕਰਦੇ ਮੇਰੇ ਭਰਾ, ਇਹ ਪੁਲ ਇੰਨੇ ਪੱਕੇ ਆ, ਫਿਰ ਬਿਆਸਾ ਦਰਿਆ ਦਾ ਪੁਲ ਵੀ ਬੰਦ ਕਰ ਦੇਣਾ ਚਾਹੀਦਾ। ਉਹਦੇ ਤੋਂ 2 ਕਿੱਲਿਆਂ ਤੋਂ ਰੇਤਾ ਪੁੱਟਣ ਰਹੇ ਹੁੰਦੇ ਆ। ਕੋਈ ਨੁਕਸਾਨ ਨਹੀਂ ਜੀ, ਪੁਲ ਦੀ ਬਕਾਇਦਾ ਐਨਓਸੀ ਹੁੰਦੀ ਆ ਪੁਲ ਦੀਆਂ ਬਿਲਕੁਲ। ਜਿਹੜੇ ਇਦਾਂ ਪੁਲ ਡਿੱਗਣ ਲੱਗਣ ਤਾਂ ਫਿਰ ਤਾਂ ਕੰਮ ਗਿਆ।
ਦੋ ਬੰਦੇ ਜਾਂ ਤਿੰਨ ਬੰਦੇ ਬੈਠ ਕੇ ਤੁਸੀਂ ਪੂਰੇ ਕਾਗਜ਼ ਉਹਨਾਂ ਦੇ ਚੈੱਕ ਕਰ ਸਕਦੇ ਆ। ਅਗਰ ਇਹਨਾਂ ਨੂੰ ਲੱਗਦਾ ਵੀ ਇਹ ਨਜਾਇਜ਼ ਆ, ਤੇ ਫਿਰ ਸਰਕਾਰ ਨੂੰ ਜਿਹੜੀ ਪਰਚੀ ਜਾ ਰਹੀ ਉਹ ਵੀ ਝੂਠੀ ਹੋਏਗੀ। ਸਰਕਾਰ ਦੀ ਜਿਹੜੀ ਪਰਚੀ ਇਹਨਾਂ ਨੂੰ ਟਿੱਪਰਾਂ ਨੂੰ ਮਿਲੀ ਜਾ ਰਹੀ ਆ, ਟਿੱਪਰ ਰਸਤੇ 'ਚ ਜਾ ਰਹੇ ਨੇ, ਫਰੀਦਕੋਟ ਤੱਕ ਰੇਤ ਜਿਹੜੀ ਹੈ ਜਾ ਰਹੀ ਆ। ਕਿਤੇ ਵੀ ਰੋਕ ਕੇ ਟਿੱਪਰ ਨੂੰ ਉਹ ਸਕੈਨ ਕਰਕੇ ਉਹਦੀ ਪਰਚੀ ਉਹ ਚੈੱਕ ਕੀਤੀ ਜਾ ਸਕਦੀ ਹੈ ਵੀ ਸਰਕਾਰ ਦੇ ਖਾਤੇ 'ਚੋਂ ਆ ਰਹੀ ਹੈ ਕਿ ਜੇ ਇਹ ਝੂਠੀ ਬਣਾ ਕੇ ਭੇਜੀ ਗਈ ਹੈ।
ਅਭਿਸ਼ੇਕ ਮਾਈਨਰ। ਇਹ ਕਿਸਾਨਾਂ ਦੀ ਹੀ ਕੰਸੈਂਟ ਆਈ ਸੀਗੀ, ਜਿਹਦੇ ਇਵਜ਼ ਵਿੱਚ ਇਹ ਕੰਮ ਤਿਆਰ ਕੀਤਾ ਗਿਆ। ਇੱਥੇ ਜਿੰਨੀ ਸਿਲਟ ਅਪ ਹੋਇਆ ਪਿਆ, ਉਹਦੇ ਨਾਲ ਜਿਹੜਾ ਢਾਹ ਲੱਗਦਾ ਆਲੇ ਦੁਆਲੇ ਦੇ ਪਿੰਡਾਂ ਨੂੰ, ਉਹਦੀ ਰਿਪੋਰਟ ਬਣ ਕੇ ਤੇ ਵੱਡੇ ਪੱਧਰ ਤੇ ਸੈਕਟਰੀ ਸਾਹਿਬ ਦੀ ਪੈਰਵਾਈ ਵਿੱਚ ਮੀਟਿੰਗ ਹੋਈ ਸੀਗੀ। ਮੀਟਿੰਗ ਦੇ ਵਿੱਚ ਇਸ ਕੰਮ ਨੂੰ ਪਾਸ ਕੀਤਾ ਗਿਆ, ਡੀਸਿਲਟਿੰਗ ਦੇ ਕੰਮ ਨੂੰ। ਤੇ ਇੱਕ ਲੀਗਲ ਕੰਮ ਆ, ਇਹ ਸਿਰਫ ਇੱਕ ਦਰਿਆ ਦੀ ਖਲਾਈ ਤੇ ਵਾਟਰਵੇ ਵਧਾਉਣ ਲਈ ਜਿਹੜਾ ਇਹ ਕੰਮ ਜਿਹੜਾ ਹੈ ਚਲਾਇਆ ਜਾ ਰਿਹਾ। ਤੁਸੀਂ ਦੇਖ ਲਓ, ਇੱਥੇ ਮੈਂ ਖੜਾ, ਕੈਮਰੇ ਲੱਗੇ ਹੋਏ ਨੇ, ਜੋ ਸਾਡੀਆਂ ਇੰਸਟਰਕਸ਼ਨਸ ਨੇ, ਗਾਈਡਲਾਈਨਸ ਨੇ, ਉਹਨਾਂ ਨੂੰ ਫੋਲੋ ਕੀਤਾ ਜਾ ਰਿਹਾ।
ਕੈਮਰੇ ਦੀ ਰਿਕਾਰਡਿੰਗ ਵੀ ਰੱਖੀ ਜਾ ਰਹੀ ਹੈ। ਹਰ ਟਿੱਪਰ ਦੀ ਜਿਹੜੀ ਆ ਸਰਕਾਰੀ ਪੋਰਟਲ ਦੇ ਉੱਤੇ ਪਰਚੀ ਨਿਕਲਦੀ ਹੈ ਬਕਾਇਦਾ, ਉਹ ਜਿਹੜੀ ਆ ਆਪਣੇ ਡਿਪਾਰਟਮੈਂਟ ਦੇ ਵਿੱਚ ਵੀ ਜਾਂਦੀ ਹੈ ਤੇ ਕੰਟਰੈਕਟਰ ਕੋਲ ਵੀ ਰਹਿੰਦੀ ਹੈ, ਸਾਡੇ ਰਿਕਾਰਡ ਵਿੱਚ ਵੀ ਹੈ, ਕਦੇ ਵੀ ਕੋਈ ਚੈੱਕ ਕਰ ਸਕਦਾ।